ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਸਭ ਵਧੀਆ? ਅੱਜ ਆਪਾਂ ਕੋਟ ਫਤੂਹੀ ਵਿੱਚ ਤੀਆਂ ਦਾ ਤਿਉਹਾਰ ਕਮਿਊਨਿਟੀ ਹਾਲ ਦੇ ਵਿੱਚ ਮਨਾਇਆ ਜਾ ਰਿਹਾ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਉਹਦੇ ਬਾਰੇ ਤੇ ਸਟਾਲ ਵੀ ਲੱਗਣਗੇ। ਗੋਲ ਗੱਪਿਆਂ ਵਾਲੇ ਭਾਜੀ ਆਪਣੀ ਰੇਹੜੀ ਲੈ ਕੇ ਆਏ ਤੇ ਅੰਦਰ ਬਹੁਤ ਦੂਰੋਂ ਦੂਰੋਂ ਆਏ ਹੋਏ ਆ ਲੋਕ ਤੇ ਤੁਹਾਨੂੰ ਦਿਖਾਉਂਦੇ ਆ। ਆਪਾਂ ਚੱਲਦੇ ਆ ਅੰਦਰ। ਇਹ ਯਾਦਗਾਰ ਪਾਰਕ ਸ਼ਹੀਦਾਂ ਦੀ ਆ, ਬਬਰ ਅਕਾਲੀ ਬਬਰ ਯਾਦਗਾਰ।
ਇੱਥੇ ਵੀਰ ਮੂੜਿਆ।
ਇਹ ਸਾਡੇ ਕੋਲੋਂ ਵੀਰ ਜੀ ਆਏ ਹੋਏ ਆ ਸਮਰਾਲੇ ਤੋਂ, ਬਹੁਤ ਦੂਰੋਂ। ਇਹਨਾਂ ਦੀ ਬਹੁਤ ਮਿਹਨਤ ਲਗਨ ਸਦਕਾ ਇਹ ਪੰਜਾਬ ਦੇ ਰੁਲ ਰਹੇ ਅਮੀਰ ਵਿਰਸੇ ਨੂੰ ਬਚਾਉਣ ਦੇ ਹਰ ਸੰਭਵ ਯਤਨ ਕਰ ਰਹੇ। ਬਹੁਤ ਇਹਨਾਂ ਨੇ ਆਪਣੀ ਮਿਹਨਤ ਕਰਕੇ ਇਹ ਸਮਾਨ ਇਕੱਤਰਿਤ ਕੀਤਾ ਹੈ। ਸੋ ਆਪ ਜੀ ਦੇਖ ਸਕਦੇ ਹੋ, ਪੁਰਾਣੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ, ਖੇਤਾਂ ਵਿੱਚ ਵਰਤੀਆਂ ਜਾਣ ਵਾਲੀਆਂ ਆਮ ਚੀਜ਼ਾਂ, ਘਰੇਲੂ ਸਪੀਕਰ, ਵੱਟੇ ਵਗੈਰਾ ਚੱਕੀਆਂ ਦੇ, ਜੋ ਆਮ ਅੱਗੇ ਧੜੇਬਾਜ਼ੀਆਂ ਕਰਦੇ ਹੁੰਦੇ ਸੀਗੇ, ਅਤੇ ਉਹ ਸਮਾਨ ਜਿੰਨਾ ਲੋਕ ਸੇਵੀਆਂ ਵਗੈਰਾ ਅੱਜ ਕੱਲ੍ਹ ਬਣੇ ਬਣਾਏ ਪੈਕਟਾਂ ਦੇ ਮਾਰਕੀਟਾਂ ਵਿੱਚ ਉਹ ਵੱਟਦੇ ਹੁੰਦੇ ਸੀਗੇ, ਅਤੇ ਉਹ ਸਾਰਾ ਸਮਾਨ, ਸਾਜੋ ਸਮਾਨ ਇਹਨਾਂ ਨੇ ਬਹੁਤ ਹੀ ਆਪਣੀ ਮਿਹਨਤ ਸਦਕਾ ਬਚਾ ਕੇ ਰੱਖਿਆ ਹੋਇਆ। ਇਹ ਸਕੂਲਾਂ ਕਾਲਜਾਂ ਦੇ ਵਿੱਚ ਫ੍ਰੀ ਐਗਰੀਬਿਸ਼ਨ ਲਗਾਉਂਦੇ ਆ ਅਤੇ ਕਿਤੇ ਵੀ ਇਹਨਾਂ ਨੂੰ ਜ਼ਰੂਰਤ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਬਹੁਤ ਹੀ ਇਹਨਾਂ ਨੇ ਆਪਣੀ ਮਿਹਨਤ ਸਦਕਾ ਇਹ ਅਲੋਪ ਹੋ ਰਹੀਆਂ ਚੀਜ਼ਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਆਓ ਆਪਾਂ ਤੁਹਾਨੂੰ ਮਿਲਾਉਂਦੇ ਆ ਇਹਨਾਂ ਨੂੰ। ਅਤੇ ਇਹ ਵੀਰ ਜੀ ਸਾਡੇ ਨਾਲ ਸਮਰਾਲੇ ਤੋਂ। ਅਤੇ ਸਤਿ ਸ਼੍ਰੀ ਅਕਾਲ ਸਰਦਾਰ ਜੀ, ਹੋਰ ਕਿਵੇਂ ਹੋ? ਸਭ ਵਧੀਆ?
ਬਹੁਤ ਵਧੀਆ ਜੀ।
ਅਤੇ ਕਿੰਨੀ ਕੁ ਤੁਸੀਂ ਮਿਹਨਤ ਕਰਕੇ ਕਿੱਥੋਂ ਕਿੱਥੋਂ ਇਹ ਸਮਾਨ ਇਕੱਠਾ ਕਰਕੇ ਇੰਨਾ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ ਸਮਾਜ ਲਈ, ਉਹਦਾ ਕੋਈ ਮੁੱਲ ਨਹੀਂ ਹੈਗਾ, ਦੇਣ ਦੇ ਨਹੀਂ ਸਕਦੇ। ਤੁਸੀਂ ਸਾਡੇ ਸ਼ਹਿਰ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਵੀਰ ਜੀ ਤੁਹਾਡਾ ਵੀ ਧੰਨਵਾਦ।
ਅਤੇ ਮਾੜਾ ਜਿਹਾ ਦੱਸ ਸਕਦੇ ਆਪਣੇ ਬਾਰੇ ਤੁਸੀਂ, ਇਹ ਕਿੱਦਾਂ ਇੰਨੀ ਮਿਹਨਤ ਲਗਨ ਕਿੱਥੋਂ ਮਿਲੀ ਤੁਹਾਨੂੰ, ਕਿਵੇਂ ਇਹ ਸਾਰਾ ਸਮਾਨ ਇਕੱਠਾ ਕੀਤਾ ਤੁਸੀਂ?
ਹਾਂਜੀ, ਬਸ ਸ਼ੌਂਕ ਹੀ ਸੀ ਮੈਨੂੰ ਜੀ ਵੀ ਪੁਰਾਣੀਆਂ ਵਸਤਾਂ ਸਾਂਭਣ ਦਾ ਜੀ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ, ਇਹਨਾਂ ਬਾਰੇ ਜਾਣਕਾਰੀ ਦੇ ਸਕੀਏ। ਇਹ ਮਕਸਦ ਸੀ ਮੇਰਾ ਆਪਣਾ। ਸੋ ਮੈਨੂੰ ਚੌਵੀ ਪੱਚੀ ਸਾਲ ਹੋ ਗਏ ਜੀ ਇਹ ਚੀਜ਼ਾਂ ਇਕੱਠੀਆਂ ਕਰਦਾ ਨੂੰ।
ਠੀਕ ਹੈ ਜੀ,
ਕੁਛ ਚੀਜ਼ਾਂ ਮੇਰੇ ਘਰ ਦੀਆਂ ਸੀ ਅਤੇ ਕੁਛ ਮੈਂ ਮੁੱਲ ਲਈਆਂ ਨੇ ਜੀ, ਕੋਈ ਰਿਸ਼ਤੇਦਾਰੀਆਂ 'ਚੋਂ।
ਠੀਕ ਹੈ ਜੀ,
ਇਸ ਤਰ੍ਹਾਂ ਚੌਵੀ ਪੱਚੀ ਸਾਲਾਂ ਇਹ ਚੀਜ਼ਾਂ ਮੈਂ ਇਕੱਠੀਆਂ ਕਰ ਲਈਆਂ ਜੀ।
ਠੀਕ ਹੈ ਜੀ, ਠੀਕ ਹੈ। ਅਤੇ ਇਹਦੇ ਨਾਲ ਨਾਲ ਮੈਨੂੰ ਪਤਾ ਲੱਗਿਆ ਤੁਹਾਨੂੰ ਲਿਖਣ ਦਾ ਵੀ ਕਾਫੀ ਸ਼ੌਂਕ ਆ, ਅਤੇ ਇਹ ਤੁਹਾਡੀ ਕਿੱਦਾਂ ਸੰਭਵ ਆ? ਤੁਸੀਂ ਆਪਣਾ ਇਹ ਖੇਤੀ ਦੇ, ਮੈਨੂੰ ਪਤਾ ਲੱਗਿਆ ਖੇਤੀਬਾੜੀ ਦਾ ਕੰਮ ਕਰਦੇ ਆ ਤੁਸੀਂ, ਪ੍ਰੋਫੈਸ਼ਨਲ ਤੁਹਾਡਾ, ਅਤੇ ਉਹਦੇ ਨਾਲ ਨਾਲ ਤੁਸੀਂ ਇਹ ਲਿਖਣ ਵਾਸਤੇ ਵੀ ਕਿੱਦਾਂ ਸਮਾਂ ਕੱਢ ਪਾਉਂਦੇ ਆ?
ਹਾਂਜੀ, ਉਹ ਤਾਂ ਫਿਰ ਕੋਈ ਵੱਖਰਾ ਕੰਮ ਕਰਨਾ ਹੁੰਦਾ, ਉਹਦੇ ਲਈ ਟਾਈਮ ਤਾਂ ਕੱਢਣਾ ਪੈਂਦਾ ਜੀ ਆਪਣੇ ਤੋਂ। ਮੈਨੂੰ ਲਿਖਣ ਦਾ ਹੈਗਾ ਸ਼ੌਂਕ ਥੋੜ੍ਹਾ ਜਿਹਾ। ਉਹ ਮੇਰੇ ਤਿੰਨ ਕਿਤਾਬਾਂ ਹੀ ਛਪੀਆਂ ਨੇ ਹੁਣ ਤੱਕ, ਸੋ ਇੱਥੇ ਮੇਰੀ ਲੱਗੀਆਂ ਨੇ ਸਟਾਲ ਵਗੈਰਾ।
ਕਿਆ ਦਿਖਾ ਸਕਦੇ ਤੁਸੀਂ ਆਪਣੀਆਂ ਕਿਤਾਬਾਂ ਬਾਰੇ ਜਾਣਕਾਰੀ ਦਿਓ ਚੱਕ
ਹਾਂਜੀ,
ਚੱਕ ਕੇ ਤੁਸੀਂ ਕਿਤਾਬਾਂ ਆਪਣੀਆਂ ਦਿਖਾਇਓ ਤਾਂ ਆਪਣਾ ਟਾਈਟਲ ਵਗੈਰਾ ਕਿਹੜੀ।
ਇਹ ਤਿੰਨ ਕਿਤਾਬਾਂ ਮੇਰੀ ਛਪੀਆਂ ਨੇ ਜੀ। ਇੱਕ ਬੁਝਾਰਤਾਂ ਦੀ ਜਿਹੜੀ ਅੱਗੇ।
ਇਹ ਠੀਕ ਹੈ ਜੀ। ਇਹ ਸਰ ਤੁਹਾਡੀਆਂ ਆਪਣੀਆਂ ਲਿਖੀਆਂ ਹੋਈਆਂ ਨਾ ਜੀ?
ਹਾਂਜੀ, ਇਹ ਜਿਹੜੇ ਵਿਰਸੇ ਵਾਰਸ ਕਿਤਾਬ ਆ, ਇਹਦੇ ਵਿੱਚ ਜਿਹੜੇ ਪੁਰਾਣੇ ਆਪਣੇ ਮੇਰੇ ਵਾਂਗੂ ਚੀਜ਼ਾਂ ਸਾਂਭਦੇ ਪੁਰਾਣੀਆਂ, ਉਹਨਾਂ ਬਾਰੇ ਲਿਖ ਲਿਖੇ ਨੇ ਜੀ।
ਹਾਂਜੀ ਹਾਂਜੀ,
ਇਹ ਚੌਵੀ ਪੱਚੀ ਜਣੇ ਹੈਗੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਹੈ ਜੀ, ਬਹੁਤ ਜ਼ਿਆਦਾ ਵਧੀਆ ਉਪਰਾਲਾ ਤੁਹਾਡਾ।
ਹਾਂਜੀ, ਉਹਨਾਂ ਬਾਰੇ ਲਿਖੇ। ਬਾਕੀ ਤੀਜੀ ਕਿਤਾਬ ਹੈਗੀ ਆ ਬੋਲੀਆਂ ਦੀ, ਜਿਹੜੀ ਗਿੱਧਾ ਬੋਲੀਆਂ ਹੁੰਦੀਆਂ ਨੇ, ਉਹ ਮੈਂ ਗਿਆਰਾਂ ਸੌ ਬੋਲੀ ਇਹ ਕਿਤਾਬ 'ਚ ਛਪਾਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੁਹਾਨੂੰ ਸ਼ੌਂਕ ਜਿੱਦਾਂ ਬਚਪਨ ਤੋਂ ਸੀਗਾ ਜਾਂ ਆਪਣੀ ਸਟੱਡੀ ਦੇ ਨਾਲ ਨਾਲ ਸੀਗਾ
ਨਹੀਂ, ਜਦੋਂ ਮੈਂ ਆਪਣੇ ਕੰਮ 'ਤੇ ਲੱਗਿਆ ਸੀ।
ਲਿਖਣ ਦਾ ਜੀ?
ਹਾਂਜੀ, ਉਦੋਂ ਤੋਂ ਮੈਨੂੰ ਇਹਦੇ ਲਿਖਣ ਦਾ ਸ਼ੌਂਕ ਹੈ ਜੀ।
ਠੀਕ ਹੈ ਜੀ,
ਹਾਂਜੀ, ਪਹਿਲਾਂ ਮੁਨੀਮ ਦਾ, ਯਾਨੀ ਮੁਨੀਮੀ ਦਾ ਕੰਮ ਕਰਦਾ ਸੀ ਮੈਂ ਆਪਣੇ ਅਕਾਊਂਟ ਦਾ।
ਠੀਕ ਹੈ ਜੀ।
ਹਾਂਜੀ, ਉਦੋਂ ਤੋਂ ਮੈਨੂੰ ਇਹ ਸ਼ੌਂਕ ਪੈ ਗਿਆ ਲਿਖਣ ਦਾ ਜੀ।
ਅੱਛਾ ਜੀ, ਤੁਹਾਡੇ 'ਤੇ ਵਿਰਸੇ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਜਾਂ ਦੇਖਣੀਆਂ ਹੋਣ ਤੁਹਾਡੀਆਂ ਵੀਡੀਓ, ਉਹਦੇ ਬਾਰੇ ਮਾੜੀ ਜਿਹੀ ਆਪਣਾ ਤੁਸੀਂ ਦੱਸ ਸਕਦੇ?
ਹਾਂਜੀ, ਉਹ ਮੇਰਾ YouTube ਆਪਣੇ ਚੈਨਲ ਬਣਾਇਆ ਜੀ, ਪੰਜਾਬੀ ਵਿਰਸਾ ਬਲੌਗ ਜੀ। ਉਹਦੇ ਉੱਤੇ ਮੈਂ ਇਕੱਲੀ ਇਕੱਲੀ ਚੀਜ਼ ਬਾਰੇ ਜਾਣੀ ਜਾਣਕਾਰੀ ਦਿੰਦਾ ਵੀ ਇਹ ਕਿਸ ਤਰ੍ਹਾਂ ਵਰਤੀ ਜਾਂਦੀ ਸੀ, ਕਿਹੜੇ ਕੰਮ ਆਉਂਦੀ ਸੀ। ਸੋ ਉਹਦੇ ਉੱਤੇ ਜਾ ਕੇ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ।
ਠੀਕ ਹੈ ਜੀ। ਅਤੇ ਆਪਣੀਆਂ ਕਿਤਾਬਾਂ ਦੀ ਵੀਡੀਓ ਵੀ ਵਗੈਰਾ ਉਹ 'ਚ ਪਾਈ ਹੋਈ ਹੈ ਜੀ?
ਨਹੀਂ, ਕਿਤਾਬਾਂ 'ਤੇ ਨਹੀਂ ਪਾਉਂਦਾ ਜੀ, ਇਹ ਪੁਰਾਣੇ ਸਮਾਨ ਬਾਰੇ ਜਾਣੀ ਵੀਡੀਓ ਪਾਉਂਦਾ ਜੀ ਉਹਦੇ। ਬਾਕੀ ਖੇਤੀਬਾੜੀ ਦਾ ਕੋਈ ਕੰਮ ਕਾਰ ਹੁੰਦਾ, ਉਹ ਵੀ ਉਹਤੇ ਦਿਖਾਉਂਦਾ ਜੀ।
ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ ਆਪਣੇ ਕੀਮਤੀ ਸਮੇਂ ਦੇ ਵਿੱਚ ਉਹ ਐਡਾ ਲੰਮਾ ਸਫ਼ਰ ਤੈਅ ਕਰਕੇ, ਅਤੇ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸ਼ੁਕਰੀਆ, ਮਿਹਰਬਾਨੀ ਜੀ। ਇਹ ਸਨ ਸਰਦਾਰ ਤੇਜਿੰਦਰ ਜੀ, ਅਤੇ ਇਹਨਾਂ ਨੇ ਇਹ ਸਾਰਾ ਸਮਾਨ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਹੋਈ ਹੈ, ਇਹ ਸਾਰਾ ਸਮਾਨ ਸਾਂਭਿਆ ਹੋਇਆ, ਵਿਰਾਸਤਾਂ ਸਾਡੀਆਂ ਸਾਂਭੀਆਂ ਹੋਈਆਂ, ਜਿਨ੍ਹਾਂ ਦੀ ਸਮੇਂ ਦੇ ਮੁਤਾਬਕ ਹੁਣ ਜ਼ਰੂਰਤ ਆ ਬਹੁਤ ਜ਼ਿਆਦਾ ਬੱਚਿਆਂ ਨੂੰ ਇਹਨਾਂ ਚੀਜ਼ਾਂ ਜਿਹੜੀਆਂ ਅਲੋਪ ਹੋ ਰਹੀਆਂ ਇਹਨਾਂ ਬਾਰੇ ਦੱਸਣ ਦੀ। ਸੋ ਆਪ ਸਭ ਦੇਖੋ, ਦਰਸ਼ਨ ਕਰੋ ਚੀਜ਼ਾਂ ਦੇ, ਆਨੰਦ ਲਓ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਬਹੁਤ ਬਹੁਤ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਸ਼ੁਕਰੀਆ, thank you, ਮਿਹਰਬਾਨੀ ਜੀ। VIRDI LIGHT, ਹਾਂਜੀ, ਐਂਡ ਸਟਾਰ ਵਿਰਦੀ ਟੀਵੀ ਤੇ ਦੋ ਚੈਨਲ ਆਪਣੇ ਚੱਲਦੇ ਆ, ਦੋਨਾਂ ਤੇ ਆਪਾਂ ਇਹ ਵੀਡੀਓ ਪਾਈ ਦੀਆਂ। ਤੇ ਹਾਂਜੀ, ਨੌਲੇਜ ਵਾਲੀਆਂ, ਕੰਮ ਵਾਲੀਆਂ ਤੇ ਵਧੀਆ ਤੋਂ ਵਧੀਆ ਤੁਹਾਡੇ ਸਹਿਯੋਗ ਦੀ ਲੋੜ ਆ ਵੀਰ ਨੂੰ, ਸੋ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ। ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ।
ਪੱਟ ਸਹੇਲੀਆਂ ਕੋਠੇ ਤੇ ਜਦੋਂ ਚੜ੍ਹ ਗਈ, ਮੇਰੀ ਹਿੱਕ ਤੇ ਕਰੰਟ ਵਾਂਗੂ ਲੜ ਗਈ। ਸੀਨੇ ਅੱਗ ਜਿਹੜੀ ਆਈ ਜੱਟ ਪਾਵੇ ਨੀ ਦੁਹਾਈ, ਅੱਗ ਜਿਹੜੀ ਆਈ ਜੱਟ ਪਾਵੇ।